ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਅੱਜ ਆਏ ਹੋਏ ਆ ਬਾਈ ਸੱਤੇ ਕੋਲੇ।
ਹਾਂਜੀ ਹਾਂਜੀ। ਕੀ ਹਾਲ ਚਾਲ ਆ ਬਾਈ ਜੀ?
ਤੇ ਆਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਹੁੰਦੇ ਸੀ ਲੱਖ ਰੁਪਏ ਦੇ ਅੰਡਰ ਅੰਡਰ ਕੋਈ ਖੇਤੀਬਾੜੀ ਦੇ ਸੰਦ ਹੋਣ, ਕੋਈ ਟਰੈਕਟਰ ਹੋਵੇ। ਤੁਹਾਨੂੰ ਉਹ ਵੀ ਦਿਖਾਉਣੇ ਆ, ਟਰੈਕਟਰ ਵੀ ਦਿਖਾਉਣੇ ਆ, ਟਰਾਲੀਆਂ ਵੀ ਦਿਖਾਉਣੇ ਆ ਤੇ ਹੋਰ ਖੇਤੀਬਾੜੀ ਦੇ ਸੰਦ। ਕੀ ਹਾਲ ਆ ਬਾਈ ਜੀ?
ਵਧੀਆ ਜੀ ਵਧੀਆ ਵੀ, ਤੁਸੀਂ ਸੁਣਾਓ ਹੋਰ?
ਗੱਲ ਮੈਂ ਸਹੀ ਕਹੀ ਆ ਵੀ ਲੱਖ ਰੁਪਏ ਦੇ ਵਿੱਚ ਵਿੱਚ ਆਪਾਂ ਟਰੈਕਟਰ ਵੀ ਦੇ ਦੇਣਾ?
ਬਿਲਕੁਲ ਬਿਲਕੁਲ ਸਹੀ ਕਹੇ, ਦੇ ਦਾਂਗੇ ਬਾਈ, ਦੇ ਦਾਂਗੇ।
ਆਹ ਕਿੰਨਾ ਮਾਡਲ ਆ ਫਿਰ?
ਇਹ ਹੈਗਾ ਉੱਨੀ ਸੌ ਉਨਾਨਵੇਂ ਮਾਡਲ।
ਉੱਨੀ ਸੌ ਉਨਾਨਵੇਂ ਮਾਡਲ, ਸਾਰਾ ਟਰੈਕਟਰ ਜਮਾ ਇੰਜਨ ਪਰ
ਹਾਂਜੀ, ਜਮਾ ਪੂਰਾ ਵਧੀਆ ਸੁੱਕਾ ਪਿਆ ਟਰੈਕਟਰ, ਦੇਖੋ ਕਿਤੋਂ ਲੀਕਿੰਗ ਨਹੀਂ, ਸ਼ੀਕਿੰਗ ਨਹੀਂ ਟਰੈਕਟਰ ਦੀ। ਰਿਮ ਰੁਮ ਟਾਇਰ ਨਵੇਂ ਗੁੱਡੀਅਰ ਦੇ।
ਟਾਇਰ ਨਵੇਂ ਨੇ।
ਹਾਂਜੀ, ਮੁਰਲੇ ਟਾਇਰ ਹੈਗੇ ਚਾਲੀ ਕੁ ਪੈਸੇ, ਪਿਛਲੇ ਨਵੇਂ ਆ। ਤੇ ਸੋਹਣਾ ਟਰੈਕਟਰ ਆ, ਮਗਰਾਟ ਵਗੈਰਾ ਵੀ ਵਧੀਆ ਨੇ ਜੀ।
ਠੀਕ ਹੈ। ਇੰਜਨ ਗੇਅਰ ਦਾ ਵੀ ਪੂਰਾ ਚੰਗਾ।
ਪੂਰਾ ਪੂਰਾ ਤੁੱਛ ਟਰੈਕਟਰ ਆ ਜੀ।
ਕੀ ਡਿਮਾਂਡ ਹੈ ਇਹਦੀ?
ਡਿਮਾਂਡ ਤਾਂ ਇੱਕ ਲੱਖ ਪੰਦਰਾਂ ਹਜ਼ਾਰ ਆ।
ਹੁਣ ਤਾਂ ਮੈਂ ਲੱਖ ਰੁਪਏ ਕਹਿ ਤਾ।
ਚਲ ਕਹਿ ਤਾਂ ਲੱਖ ਦੇ ਦਾਂਗੇ ਬਾਈ, ਹੋਰ ਦੱਸ, ਕੋਈ ਚੱਕਰ ਨਹੀਂ ਹੈਗਾ ਬਾਈ।
ਲਓ ਜੀ ਸੱਜਣੋ, ਲੱਖ ਰੁਪਏ ਦਾ FORD ਛੱਤੀ ਸੌ। ਤੇ ਆ ਇੱਧਰ ਬਈ ਤਵੀਆਂ ਪਈਆਂ ਨੇ ਜਿਹੜੀਆਂ
ਠੀਕ ਆ ਜੀ। ਤਵੀਆਂ ਅੱਠ ਅੱਠ ਦੀਆਂ ਤਵੀਆਂ ਨੇ ਬਾਈ, ਪ੍ਰੈਸ਼ਰ ਵਾਲੀਆਂ ਤਵੀਆਂ ਨੇ ਇਹ।
ਪ੍ਰੈਸ਼ਰ ਵਾਲੀਆਂ ਨੇ।
ਹਾਂਜੀ ਹਾਂ, ਆਹ ਤੁਸੀਂ ਡਿਸਟ੍ਰੀਬਿਊਟਰ ਨੂੰ ਲੱਗ ਜਾਂਦੀਆਂ ਨੇ ਦੋ ਨਾਲ ਪਾਈਪਾਂ ਤੇ।
ਅੱਛਾ, ਆਹ ਚੀਜ਼ਾਂ
ਹਾਂਜੀ, ਉੱਪਰੋਂ ਹੀ ਖੁੱਲਦੀਆਂ ਨੇ, ਉੱਪਰੋਂ ਹੀ ਬੰਦ ਹੁੰਦੀਆਂ ਨੇ, ਥੱਲੇ ਉਤਰਨ ਦੀ ਲੋੜ ਨਹੀਂ ਤੁਹਾਨੂੰ।
ਮਤਲਬ ਜ਼ੋਰ ਲਾਉਣ ਦੀ ਲੋੜ ਨਹੀਂ।
ਨਵੀਆਂ ਤਵੀਆਂ ਹੈਗੀਆਂ ਨੇ ਇੱਕ ਲੱਖ ਪੱਚੀ ਕੁ ਹਜ਼ਾਰ ਦੀਆਂ, ਆਪਾਂ ਜਾਣੀ ਸਾਰੀਆਂ ਪਚਾਸੀ ਹਜ਼ਾਰ ਦੀਆਂ ਦੇ ਦਾਂਗੇ, ਸਿਰਫ ਪਚਾਸੀ ਹਜ਼ਾਰ ਚ ਦੇ ਦਾਂਗੇ ਬਾਈ।
ਹਾਂ, ਇਹ ਸਿਰਫ ਪਚਾਸੀ ਹਜ਼ਾਰ ਦੀ। ਠੀਕ ਆ। ਤੇ ਇੱਕ ਉਧਰੋਂ ਧੀਮਾਨ ਵਾਲਿਆਂ ਦਾ ਰੋਟਾਵੀਟਰ।
ਹਾਂਜੀ, ਪੂਰਾ ਵਧੀਆ। ਆਹ ਰੂਟਾਵੀਟਰ ਧੀਮਾਨ ਵਾਲਿਆਂ ਦਾ, ਸਾਡੇ ਕਲਿਆਣ ਵਾਲਿਆਂ ਦਾ ਰੂਟਾਵੀਟਰ ਵਧੀਆ ਬਾਈ, ਵੱਡਾ ਗੇਅਰ ਲੱਗਿਆ ਹੋਇਆ ਇਹਨੂੰ ਤੇ ਤਵੀ ਤੁਵੀ ਸਾਈਡ ਤੇ ਲੱਗੀ ਹੋਈ ਆ, ਪਿੱਛੇ ਵੀ ਰੂਲਾ ਜਿਹਾ ਵੀ ਲੱਗਿਆ ਹੋਇਆ ਆ।
ਠੀਕ ਠੀਕ ਹੈ। ਮਤਲਬ ਸਾਰਾ ਕੁਝ, ਮਤਲਬ ਸਾਰਾ ਕੁਝ।
ਹਾਂਜੀ ਹਾਂਜੀ, ਤੇ ਵਿੱਚੋਂ ਵਧੀਆ ਪੂਰਾ ਇਹ, ਜਾਣੀ ਬਾਹਰ ਖੜਨ ਕਰਕੇ ਖਰਾਬ ਆ ਬਾਈ।
ਲਓ ਜੀ, ਪੂਰਾ ਵਿੱਚੋਂ ਪੂਰਾ ਸਾਫ਼ ਹੈ।
ਆ ਦੇਖ ਲਓ, ਵਿੱਚੋਂ ਪੂਰਾ ਸਾਫ ਆ, ਪਾਈਪਾਂ ਪੂਪਾਂ ਵਿੱਚੇ ਪਈਆਂ ਨੇ, ਬਾਹਰ ਖੜਨ ਕਰਕੇ ਖਰਾਬ ਹੋਇਆ ਪਿਆ।
ਇਹਦੀ ਕੀ ਡਿਮਾਂਡ ਹੈ?
ਇਹ ਆਪਾਂ ਕਹਿੰਦੇ ਆ ਪੰਜਾਹ ਹਜ਼ਾਰ ਦਾ ਦੇ ਦਾਂਗੇ, ਘੱਟ ਹੋਰ ਹਜ਼ਾਰ ਦੋ ਹਜ਼ਾਰ ਘੱਟ ਕਰ ਦਿਓ ਬਾਈ, ਹੋਰ ਦੱਸ।
ਨਾ ਪੰਜਾਹ ਹਜ਼ਾਰ ਨਹੀਂ, ਘੱਟ ਕਰ। ਨਾ, ਪੰਤਾਲੀ ਹਜ਼ਾਰ ਦਾ।
ਹਾਂ ਚੱਲ ਪੰਤਾਲੀ ਦਾ ਦੇ ਦੋ, ਹੋਰ ਦੱਸ।
ਲਓ ਜੀ, ਸਿਰਫ ਪੰਤਾਲੀ ਹਜ਼ਾਰ ਰੁਪਏ ਦਾ ਧੀਮਾਨ ਵਾਲਿਆਂ ਦਾ ਰੋਟਾਵੀਟਰ।
ਚਲ ਪੰਤਾਲੀ ਦਾ ਦੇ ਦੇ ਬਾਈ, ਤੇਰੀ ਮਰਜ਼ੀ ਆ।
ਤੇ ਹੁਣ ਤੁਹਾਨੂੰ ਦਿਖਾਉਣੇ ਆ ਸੱਜਣਾ ਟਰਾਲੀਆਂ ਜੋੜਾ। ਲੋਕ ਤਾਂ ਲੱਖ ਲੱਖ ਰੁਪਏ ਦੀ ਇੱਕ ਟਰਾਲੀ ਦਿੰਦੇ ਹੁੰਦੇ ਆ, ਅੱਜ ਤੁਹਾਨੂੰ ਸਸਤੀਆਂ ਹੀ ਕਰਾ ਦਾਂਗੇ ਬਈ। ਆਹ ਦੋਨੇ ਟਰਾਲੀਆਂ ਕੀ ਸਾਈਜ਼ ਹੈ ਇਹਨਾਂ ਦਾ?
ਦੋਨੇ ਟਰਾਲੀਆਂ ਬਾਈ ਛੇ ਬਾਰਾਂ ਦੀਆਂ ਨੇ, ਛੇ ਫੁੱਟ ਚੌੜੀਆਂ ਨੇ ਤੇ ਬਾਰਾਂ ਫੁੱਟ ਲੰਮੀਆਂ ਨੇ।
ਮਤਲਬ ਛੇ ਬਾਰਾਂ।
ਤੂੜੀ ਵਾਲੀਆਂ ਟਰਾਲੀਆਂ ਨੇ, ਜਾਲੀ ਜੂਲੀ ਨਵੀਂ ਵਰਗੀ ਲੱਗੀ ਪਈ ਆ ਤੇ ਵਧੀਆ ਟਰਾਲੀਆਂ ਨੇ, ਚਾਸੀ ਚੂਸੀ ਵੀ, ਟਾਇਰ ਵੀ ਵਧੀਆ ਨੇ।
ਠੀਕ ਹੈ, ਟਾਇਰ ਵੀ ਪੂਰੇ ਵਧੀਆ ਪਏ ਨੇ।
ਹਾਂਜੀ ਹਾਂਜੀ ਹਾਂ, ਪੂਰੀਆਂ ਵਧੀਆ ਟਰਾਲੀਆਂ ਨੇ।
ਤੇ ਇਹਦੀ ਕੀ ਡਿਮਾਂਡ ਕਰਦਾ?
ਇਹ ਆਪਾਂ ਨੂੰ ਡੇਢ ਲੱਖ ਦੀਆਂ ਕਹਿੰਦੇ ਆ ਬਾਈ, ਦੋਏ ਦੇ ਦਾਂਗੇ।
ਦੋਨੇ ਡੇਢ ਲੱਖ ਜ਼ਿਆਦੇ ਆ।
ਹਾਂਜੀ, ਜ਼ਿਆਦੇ ਆ, ਘੱਟ ਕਰਦੇ ਪੰਜ ਹਜ਼ਾਰ।
ਹਾਂ, ਨਾ ਪੰਜ ਹਜ਼ਾਰ ਨਹੀਂ, ਮੈਂ ਕਹਿੰਦਾ ਆਪਾਂ ਪੰਦਰਾਂ ਹਜ਼ਾਰ ਘੱਟ ਕਰ, ਇੱਕ ਲੱਖ ਪੈਂਤੀ ਹਜ਼ਾਰ ਦਾ ਆਪਾਂ ਜੋੜਾ ਦੇ ਦਾਂਗੇ।
ਹਾਂਜੀ, ਜ਼ਿਆਦੇ ਘੱਟ ਜੀ ਬਾਈ, ਘਾਟਾ ਨਾ ਪਰ। ਚੱਲ ਕੋਈ ਨਹੀਂ, ਦੇ ਦੇ ਬਾਈ, ਹੋਰ
ਲਓ ਵੀ ਸੱਜਣੋ, ਇੱਕ ਲੱਖ ਪੈਂਤੀ ਹਜ਼ਾਰ ਦੀਆਂ ਦੋਨੇ ਟਰਾਲੀਆਂ।
ਕੋਈ ਗੱਲ ਦੇ ਦਾਂਗੇ ਬਾਈ, ਦੇ ਦੇ। ਹੋਰ ਦੱਸ, ਹੋਰ ਦੱਸ।
ਠੀਕ ਆ। ਤੇ ਆਹ ਜਾਲੀ
ਇਹ ਚਾਰ ਕੁ ਹਜ਼ਾਰ ਦਾ ਕਹਿੰਦੇ ਆ, ਕਿਸੇ ਨੂੰ ਟੋਪੀ ਚਾਹੀਦੀ ਹੋਵੇ।
ਟੋਪੀ ਕੱਲੀ ਬਸ ਆਹ ਜਾਲੀ ਜੂਲੀ ਲਾਉਣ ਵਾਲੀ ਆ ਥੋੜੀ ਜਿਹੀ,
ਹਾਂਜੀ, ਆ ਜਾਲੀ ਜਾਲੀ ਲਾਉਣ ਵਾਲੀ ਆ ਟੋਪੀ, ਊਂ ਤਾਂ ਬਾਰਾਂ ਪੰਦਰਾਂ ਹਜ਼ਾਰ ਦੀ ਬਣਦੀ, ਆਪਾਂ ਚਾਰ ਕੁ ਹਜ਼ਾਰ ਦੀ ਦੇ ਦਾਂਗੇ।
ਤੇ ਜ਼ਿਆਦੇ ਆ, ਜ਼ਿਆਦੇ ਆ।
ਜ਼ਿਆਦੇ ਆ, ਘੱਟ ਕਰਾ ਦੇ ਥੋੜਾ ਮੋਟਾ।
ਇਹਨੂੰ ਆਪਾਂ ਐਂ ਕਰਦੇ ਆ, ਚਾਰ ਹਜ਼ਾਰ ਮੰਗਿਆ, ਪੰਜਾਹ ਪਰਸੈਂਟ ਡਿਸਕਾਊਂਟ ਕਰ ਦਿੰਦੇ ਆ, ਦੋ ਹਜ਼ਾਰ ਦੀ ਦੇ ਦਿੰਦੇ ਆ।
ਹਾਂਜੀ ਹਾਂਜੀ, ਬੱਲੇ ਬੱਲੇ ਬੱਲੇ, ਦੋ ਹਜ਼ਾਰ ਦੀ ਤੁਸੀਂ ਘਾਟਾ ਪਾਉਣ ਨੂੰ ਆਏ ਹੋਏ ਅੱਜ ਤਾਂ ਮੈਨੂੰ ਲੱਗਦਾ ਮੈਨੂੰ। ਚੱਲ ਦੇ ਦੇ ਦਿਓ ਦੋ ਹਜ਼ਾਰ ਦੇ ਦਿਓ, ਕੋਈ ਗੱਲ
ਨਹੀਂ ਘੱਟ ਨਹੀਂ। ਲਓ ਜੀ ਸੱਜਣੋ, ਸਿਰਫ ਦੋ ਹਜ਼ਾਰ ਰੁਪਏ ਦੀ ਟੋਪੀ ਜਿਹਨੇ ਲੈਣੀ ਹੈ ਜਾਲੀ ਦੀ, ਕਰ ਲਿਓ ਸੰਪਰਕ।
ਲੈ ਜਾਓ ਬਾਈ, ਲੈ ਜਾਓ ਕੋਈ।
ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈਗਾ, ਤੇ ਕਰ ਲਿਓ ਸੰਪਰਕ।
ਠੀਕ ਆ ਜੀ,
ਧੰਨਵਾਦ, ਮਿਹਰਬਾਨੀ।
ਮਿਹਰ।